ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਵਿਪਨ ਓਕਾੜਾ। ਜਿਸ ਤਰੀਕੇ ਨਾਲ ਸਾਰੇ ਦੇਸ਼ ਵਾਸੀਆਂ ਨੂੰ ਪਤਾ ਹੈਗਾ ਕਿ ਸਾਡੇ ਦੇਸ਼ ਦੇ ਵਿੱਚ ਚੋਣਾਂ ਦਾ ਤਿਉਹਾਰ ਜਿਹੜਾ ਹੈਗਾ ਸ਼ੁਰੂ ਹੋ ਚੁੱਕਿਆ ਹੈਗਾ ਔਰ ਇਹਨਾਂ ਚੋਣਾਂ ਨੂੰ ਲੈ ਕੇ ਹੁਣ ਜੇ ਆਪਾਂ ਗੱਲ ਕਰੀਏ ਪੰਜਾਬ ਦੀ ਤੇ ਪੰਜਾਬ ਦੇ ਵਿੱਚ ਜਿਹੜਾ ਹੈਗਾ 1 ਜੂਨ ਨੂੰ ਵੋਟਾਂ ਪੈ ਰਹੀਆਂ ਨੇ। ਸਭ ਤੋਂ ਪਹਿਲਾਂ ਮੈਂ ਸਾਰੇ ਹੀ ਵੋਟਰ ਭਰਾਵਾਂ ਨੂੰ ਅਪੀਲ ਕਰਾਂਗਾ, ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ। ਕਿਸੇ ਵੀ ਪਾਰਟੀ ਬਾਜੀ ਮਗਰ ਨਾ ਜਾਓ, ਕਿਸੇ ਵੀ ਲਾਲਚ ਦੇ ਮਗਰ ਨਾ ਜਾਓ, ਪਰ ਆਪਣੀ ਵੋਟ ਦਾ ਇਸਤੇਮਾਲ ਕਰੋ। ਵੋਟ ਉਸ ਨੂੰ ਪਾਓ ਜਿਹੜਾ ਤੁਹਾਨੂੰ ਲੱਗਦਾ ਹੈਗਾ ਚੰਗਾ ਉਮੀਦਵਾਰ ਹੈ ਔਰ ਤੁਹਾਡੇ ਪੰਜਾਬ ਦੇ ਮਸਲੇ ਜਿਹੜਾ ਹੈਗਾ ਉਹ ਜਾ ਕੇ ਦਿੱਲੀ ਸੰਸਦ ਦੇ ਵਿੱਚ ਚੱਕ ਸਕਦਾ ਹੈਗਾ। ਇਸ ਤਰ੍ਹਾਂ ਜੇ ਮੈਂ ਗੱਲ ਕਰਾਂ ਫਰੀਦਕੋਟ ਹਲਕੇ ਦੀ, ਕਿਉਂਕਿ ਫਰੀਦਕੋਟ ਦਾ ਹਲਕਾ ਇਸ ਵੇਲੇ ਪੂਰਾ ਸੁਰਖੀਆਂ ਦੇ ਵਿੱਚ ਔਰ ਸਾਰੇ ਪੰਜਾਬ ਨਹੀਂ ਪੂਰੇ ਦੇਸ਼ ਦੇ ਵਿੱਚ ਸੁਰਖੀਆਂ ਦੇ ਵਿੱਚ ਆਇਆ ਹੋਇਆ, ਜਿੱਥੇ ਕਿ ਇਸ ਲੋਕ ਸਭਾ ਦੀ ਸੀਟ ਦੇ ਉੱਪਰ ਇਸ ਵੇਲੇ ਕਰੀਬ ਜਿਹੜੇ ਹੈਗੇ ਨੇ ਪੰਜ ਉਮੀਦਵਾਰ ਮੈਦਾਨ ਦੇ ਵਿੱਚ ਆ ਚੁੱਕੇ ਨੇ, ਜਿਨ੍ਹਾਂ ਦੀ ਮੈਂ ਗੱਲ ਕਰਾਂ ਕਾਂਗਰਸ ਦੀ ਤੇ ਕਾਂਗਰਸ ਵੱਲੋਂ ਜਿਹੜਾ ਹੈਗਾ ਸਾਹੋਕੇ ਨੂੰ ਜਿਹੜਾ ਹੈਗਾ ਉਮੀਦਵਾਰ ਬਣਾਇਆ ਗਿਆ ਹੈਗਾ ਔਰ ਭਾਜਪਾ ਵੱਲੋਂ ਹੰਸਰਾਜ ਹੰਸ ਸਾਹਮਣੇ ਆਏ ਨੇ। ਤੇ ਜੇ ਆਪ ਦੀ ਗੱਲ ਕਰੀਏ ਤੇ ਆਪ ਵੱਲੋਂ ਜਿਹੜਾ ਹੈਗਾ ਅਨਮੋਲ ਜਿਹੜਾ ਕਿ ਸਿੰਗਰ ਹੈਗਾ ਉਹਨੂੰ ਸਾਹਮਣੇ ਲਿਆਂਦਾ ਗਿਆ ਹੈਗਾ। ਹੁਣ ਇੱਕ ਹੋਰ ਤੁਹਾਨੂੰ ਉਮੀਦਵਾਰ ਦੇ ਨਾਲ ਮੈਂ ਮਿਲਾਉਣ ਜਾ ਰਿਹਾ ਹੈਗਾ, ਜਿਹੜੇ ਕਿ ਡੈਮੋਕ੍ਰੈਟਿਕ ਭਾਰਤੀ ਸਮਾਜ ਪਾਰਟੀ ਤੋਂ ਹੈਗੇ ਨੇ ਔਰ ਪ੍ਰੇਮ ਲਾਲ ਜੀ, ਜਿਹੜੇ ਕਿ ਨਕੋਦਰ ਤਹਿਸੀਲ ਤੋਂ ਬਿਲੋਂਗ ਕਰਦੇ ਹੈਗੇ ਨੇ, ਸ਼ੰਕਰ ਪਿੰਡ ਤੋਂ, ਔਰ ਅੱਜ ਸਾਡੇ ਨਾਲ ਉਹ ਰੂਬਰੂ ਹੋ ਰਹੇ ਨੇ ਔਰ ਖਾਸ ਕਰ ਫਰੀਦਕੋਟ ਦੇ ਜਿੰਨੇ ਵੀ ਵੋਟਰ ਹੈਗੇ ਨੇ ਉਹਨਾਂ ਨੂੰ ਅਪੀਲ ਵੀ ਕਰਨਗੇ, ਕਿਉਂਕਿ ਸਮਾਂ ਇਸ ਵੇਲੇ ਜਿਹੜਾ ਚੱਲ ਰਿਹਾ ਹੈਗਾ ਡੋਰ ਟੂ ਡੋਰ ਕੰਪੇਨਿੰਗ ਦਾ ਚੱਲ ਰਿਹਾ ਹੈਗਾ ਔਰ ਉਹਨਾਂ ਵੱਲੋਂ ਵੀ ਕੰਪੇਨਿੰਗ ਜਿਹੜੀ ਸ਼ੁਰੂ ਕੀਤੀ ਗਈ ਹੈ। ਸਭ ਤੋਂ ਪਹਿਲਾਂ ਮੇਰੇ ਨਾਲ ਪ੍ਰੇਮ ਜੀ ਹੈਗੇ ਨੇ, ਉਮੀਦਵਾਰ ਹੈਗੇ ਨੇ। ਪ੍ਰੇਮ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈਆਂ ਜੀ, ਤੁਸੀਂ ਬਤੌਰ ਉਮੀਦਵਾਰ ਫਰੀਦਕੋਟ ਤੋਂ ਚੁਣਾਵ ਲੜ ਰਹੇ ਹੋ। ਜੇ ਆਪਾਂ ਗੱਲ ਕਰੀਏ ਫਰੀਦਕੋਟ ਦੀ ਤੇ ਫਰੀਦਕੋਟ ਦੇ ਵਿੱਚ ਕਿਹੜੇ-ਕਿਹੜੇ ਮੁੱਦੇ ਲੈ ਕੇ ਤੁਸੀਂ ਨਕੋਦਰ ਤੋਂ ਇੱਥੇ ਪਹੁੰਚੇ ਹੋ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਾਰੇ ਭਾਰਤ ਵਾਸੀ ਜਾਂ ਪੰਜਾਬ ਵਾਸੀਆਂ ਨੂੰ ਜੈ ਭਾਰਤ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਵਾਲਮੀਕੀ ਸਾਰਿਆਂ ਨੂੰ। ਮੈਂ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਤੋਂ, ਜਿਹੜੀ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਹੈ, ਇੱਕ ਰਾਜਨੀਤਿਕ ਪਾਰਟੀ ਹੈ ਔਰ ਇਹਦੇ ਵਿੱਚੋਂ ਮੈਨੂੰ ਉਮੀਦਵਾਰ ਚੁਣ ਕੇ ਫਰੀਦਕੋਟ ਲੋਕ ਸਭਾ ਭੇਜਿਆ ਹੈ ਪਾਰਟੀ ਨੇ। ਮੈਂ ਉਹਦਾ ਧੰਨਵਾਦ ਕਰਦਾ ਪਾਰਟੀ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ। ਮਾਲਵੇ ਦੇ ਮੇਰੀ ਜਿਹੜੀ ਟੀਮ ਆ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਦੀ, ਉਹਨਾਂ ਨੇ ਮੈਨੂੰ ਇੱਥੇ ਸੱਦਿਆ ਔਰ ਲੋਕ ਸਭਾ ਦੇ ਵਿੱਚ ਜਿਹੜੇ ਅਸੀਂ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਜਿਨ ਮੁੱਦਿਆਂ ਨੂੰ ਲੈ ਕੇ ਜਾ ਰਹੀ ਹੈ, ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਦੀ ਜੇ ਸਰਕਾਰ ਬਣਦੀ ਹੈ ਜਾਂ ਸਾਡਾ ਐਮਪੀ ਕੋਈ ਜਾਂਦਾ ਹੈ ਤੇ ਸਭ ਤੋਂ ਪਹਿਲਾਂ ਦੱਬੇ ਕੁਚਲੇ ਜਿਹੜੇ ਲੋਕ ਆ, ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਉਹਨਾਂ ਦੀ ਮਦਦ ਕਰਦੀ ਆ ਰਹੀ ਹੈ।
ਪ੍ਰੇਮ ਜੀ, ਸਭ ਤੋਂ ਵੱਡੀ ਗੱਲ ਇਸ ਵੇਲੇ ਸਾਹਮਣੇ ਇਹ ਆ ਰਹੀ ਹੈਗੀ ਹੈ ਕਿ ਤੁਸੀਂ ਜਲੰਧਰ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹੋ, ਸ਼ੰਕਰ ਤੋਂ ਤੁਸੀਂ ਬਿਲੋਂਗ ਕਰਦੇ ਹੋ। ਜਲੰਧਰ ਜ਼ਿਲ੍ਹਾ ਜਿਹੜਾ ਹੈਗਾ ਬਹੁਤ ਵੱਡਾ ਜ਼ਿਲ੍ਹਾ ਹੈਗਾ। ਪਾਰਟੀ ਨੂੰ ਤੁਸੀਂ ਆਪਣੇ ਘਰ ਵਾਸਤੇ ਕਿਉਂ ਨਹੀਂ ਮਜਬੂਰ ਕੀਤਾ, ਜਿਹੜਾ ਕਿ ਤੁਹਾਨੂੰ ਫਰੀਦਕੋਟ ਭੇਜਿਆ?
ਸਰ, ਇਹ ਜਿਹੜੀ ਪਾਰਟੀ ਦਾ ਹੁਕਮ ਹੈ, ਜਿੱਥੇ ਸਾਨੂੰ ਲਾਤਾ, ਅਸੀਂ ਡਿਊਟੀਆਂ ਪਾਰਟੀ ਦੀ ਮੰਨ ਕੇ ਇੱਥੇ ਆਏ ਆ। ਔਰ ਮੈਨੂੰ ਇੱਥੇ ਪੰਜਾਬ ਦਾ ਪ੍ਰਧਾਨ ਮਾਲਵੇ ਦਾ ਆ, ਇਸ ਪਾਰਟੀ ਦਾ, ਮੋਗੇ ਤੋਂ ਆ, ਉਹਨਾਂ ਨੇ ਇੱਥੇ ਮੈਨੂੰ ਬੁਲਾਇਆ ਸੀ। ਇਹ ਸਾਰੀ ਟੀਮ ਨੇ ਮਤਲਬ ਕਿਹਾ ਸੀ ਵੀ ਅਸੀਂ ਇੱਥੇ ਜਿਹੜਾ ਇਲੈਕਸ਼ਨ ਤੁਸੀਂ ਆਪਣੀ ਪਾਰਟੀ ਵੱਲ ਲੜਨਾ ਹੈ। ਜਿੰਨੀਆਂ ਵੀ ਪਾਰਟੀਆਂ ਪੰਜਾਬ ਵਿੱਚ ਆ ਰਹੀਆਂ ਆ, ਸੱਤਾਧਾਰੀ ਪਾਰਟੀਆਂ ਆ, ਉਹ ਇੱਕ ਸਰਮਾਏਦਾਰ ਪਾਰਟੀਆਂ ਆ। ਅਸੀਂ ਇੱਕ ਗਰੀਬ ਵਰਗ, ਜਿਹੜੇ ਗਰੀਬ ਹੈ, ਜਿਹੜੇ ਕਿ ਗਰੀਬ, ਅਸੀਂ ਉਹਨਾਂ ਸਰਮਾਏਦਾਰਾਂ ਦਾ ਮੁਕਾਬਲਾ ਕਰਨ ਲਈ ਅਸੀਂ ਸੈਂਟਰ ਵਿੱਚ ਜਿਹੜਾ ਪਾਰਲੀਮੈਂਟ ਆ, ਉਹਦੇ ਵਿੱਚ ਅਸੀਂ ਜਿਹੜੇ ਮੁੱਦੇ ਆ ਉਹ ਲੈ ਕੇ ਜਾਣੇ ਆ ਔਰ ਉੱਥੇ ਆਵਾਜ਼ ਉਠਾਉਣੀ ਆ। ਜਿਹੜੇ ਵੀ ਸਰਕਾਰਾਂ ਬਣਦੀਆਂ, ਉਹ ਚਾਹੇ ਕਾਂਗਰਸ ਦੀ ਹੋਵੇ, ਚਾਹੇ ਉਹ ਅਕਾਲੀਆਂ ਦੀ ਹੋਵੇ, ਚਾਹੇ ਉਹ ਬੀਜੇਪੀ ਦੀ ਹੋਵੇ, ਜਿਹੜੇ ਸਾਡੇ ਵਾਲਮੀਕੀ ਭਾਈਚਾਰਾ ਜਿਹੜਾ ਆ, ਐਸਸੀ ਜੋ ਭਾਈਚਾਰਾ ਆ, ਉਹ ਜਾ ਕੇ ਉੱਥੇ ਚੁੱਪ ਕਰਕੇ ਮੂੰਹ ਨੂੰ ਤਾਲਾ ਲਾ ਕੇ ਬਹਿ ਜਾਂਦੇ ਆ। ਜਿਹੜੇ ਗਰੀਬ ਵਰਗ ਆ, ਉਹਨਾਂ ਦੇ ਜਿਹੜੇ ਮਜ਼ਦੂਰ ਆ, ਉਹਨਾਂ ਦੀ ਕੋਈ ਗੱਲ ਨੂੰ ਆਵਾਜ਼ ਨਹੀਂ ਸੁਣਦਾ, ਉਹਨਾਂ ਦੀ ਕੋਈ ਗੱਲ ਨਹੀਂ ਹੁੰਦੀ।
ਕੱਲ ਨੂੰ ਤੁਹਾਡੇ ਤੇ ਵੀ ਟਿੱਪਣੀ ਆ ਸਕਦੀ ਹੈ ਜੀ, ਇਹ ਤਾਂ ਜੀ ਪੈਰਾਸ਼ੂਟ ਰਾਹੀਂ ਫਰੀਦਕੋਟ ਚ ਉਤਾਰਤੇ।
ਨਹੀਂ ਸਰ, ਇਸ ਤਰ੍ਹਾਂ ਚਲੋ ਉਹ ਉਂਗਲੀਆਂ ਖੜੀ ਕਰਨ ਵਾਲੇ ਤਾਂ ਹੁੰਦੇ ਆ, ਲੇਕਿਨ ਜੋ ਅਸੀਂ ਕਹਾਂਗੇ, ਜੋ ਸਾਡੇ ਪਾਰਟੀ ਦਾ ਮੈਨੀਫੈਸਟ ਆ, ਉਸ ਨੂੰ ਅਸੀਂ ਲਾਗੂ ਕਰਾਂਗੇ, ਉੱਥੇ ਰੌਲਾ ਪਾਵਾਂਗੇ ਪੂਰਾ। ਔਰ ਜਿਹੜੇ ਪੰਜਾਬ ਨਹੀਂ, ਸਾਰਾ ਦੇਸ਼ ਦੇਖੂਗਾ ਕਿ ਜਿਹੜੇ ਮੁੱਦੇ ਆ ਪੰਜਾਬ ਦੇ ਸਭ ਤੋਂ ਵੱਡੇ ਮੁੱਦੇ ਆ। ਔਰ ਪੰਜਾਬ ਇੱਕ ਇਸ ਟਾਈਮ ਤੇ ਜੋ ਸੜਕਾਂ ਤੇ ਕੋਈ ਬੰਦਾ ਰਾਤ ਨੂੰ ਜਾ ਨਹੀਂ ਸਕਦਾ, ਇੰਨਾ ਜਿਹੜਾ ਦਹਿਸ਼ਤਗਰਦੀ ਚੱਲ ਰਹੀ ਹੈ ਇਸ ਟਾਈਮ ਤੇ, ਸੜਕਾਂ ਤੇ ਵੀ ਬੜੇ ਮਤਲਬ ਲੋਕ ਡਰਦੇ ਆ ਰਾਤ ਨੂੰ ਜਾਣ ਲਈ। ਔਰ ਜਿਹੜੇ ਮਜ਼ਦੂਰ ਲੋਕ ਆ, ਉਹ ਕਿਸਾਨ ਜਿਹੜੇ ਆ, ਉਹ ਸੜਕਾਂ ਤੇ ਉਤਰ ਰਹੇ ਆ। ਇਸ ਕਰਕੇ ਇਹਨਾਂ ਦੇ ਜਿਹੜੇ ਕਿਸਾਨ ਔਰ ਮਜ਼ਦੂਰਾਂ ਦੇ ਜਿਹੜੇ ਮੁੱਦੇ ਆ, ਉਹ ਸਰਕਾਰ ਨੂੰ, ਕੋਈ ਵੀ ਸਰਕਾਰ ਆਵੇ, ਉਹਨਾਂ ਮੁੱਦਿਆਂ ਤੇ ਵਿਚਾਰ ਕਰਕੇ ਇਹਨਾਂ ਨੂੰ, ਮੈਂ ਨਹੀਂ ਕਹਿੰਦਾ ਕਿ ਮੈਨੂੰ ਵੀ ਮੈਂ ਲੋਕ ਸਭਾ ਇੱਥੋਂ ਇਲੈਕਸ਼ਨ ਲੜ ਰਿਹਾ, ਪਰ ਮੈਂ ਉਹ ਜਿਹੜੇ ਲੋਕ ਸਭਾ ਫਰੀਦਕੋਟ ਦੇ ਜਿਹੜੇ ਵੋਟਰ ਆ, ਉਹਨਾਂ ਨੂੰ ਅਪੀਲ ਕਰਦਾ, ਤੁਸੀਂ ਆਪਣਾ ਕੈਂਡੀਡੇਟ ਉਹੋ ਹੀ ਚੁਣਨਾ ਆ, ਸਹੀ ਕੈਂਡੀਡੇਟ ਨੂੰ ਵੋਟ ਤੁਹਾਡੀ ਜਾਵੇ, ਜਿਹੜਾ ਤੁਹਾਡੀ ਆਵਾਜ਼ ਨੂੰ ਪਾਰਲੀਮੈਂਟ ਵਿੱਚ ਜਾ ਕੇ ਤੁਹਾਡੀ ਮੰਗਾਂ ਨੂੰ ਲਾਗੂ ਕਰਾਵੇ।
ਡੀਬੀਐਸਪੀ ਦੀ ਜੇ ਗੱਲ ਕਰੀਏ ਤਾਂ ਪੰਜਾਬ ਦੀ ਕਿੰਨੀਆਂ ਸੀਟਾਂ ਦੇ ਚੁਣਾਵ ਲੜ ਰਹੇ?
ਡੀਬੀਐਸਪੀ ਇਸ ਟਾਈਮ ਤੇ ਪੰਜਾਬ ਦੇ ਚਾਰ ਜਿਹੜੇ ਲੋਕ ਸਭਾ ਆ, ਉਹ ਚਾਰ ਉਮੀਦਵਾਰ ਖੜੇ ਕੀਤੇ ਆ। ਇੱਕ ਗੁਜਰਾਤ ਤੋਂ ਸਾਡਾ ਡੈਮੋਕ੍ਰੇਟਿਕ ਭਾਰਤੀ ਸਮਾਜ ਪਾਰਟੀ ਦਾ ਕੈਂਡੀਡੇਟ ਖੜਾ ਹੈ।
13 ਸੀਟਾਂ, ਫਿਰ 13 ਦੀਆਂ 13 ਜਿੱਤਣ ਦੀ ਕਿਉਂ ਨਹੀਂ ਕੋਸ਼ਿਸ਼ ਕਰਦੇ?
ਸਰ, ਅਸੀਂ 13, ਕਿਉਂਕਿ ਸਾਡੀ ਇੱਕ ਜਿਹੜੀ ਮੈਜੋਰਿਟੀ ਜਿਹੜੀ ਸਾਡੀ ਉਹ ਆ, ਉਹ ਸਰਮਾਏਦਾਰ ਪਾਰਟੀ ਹੈ।
ਮਾਲਵਾ ਬੈਲਟ ਤੁਹਾਡੀ ਜ਼ਿਆਦਾ ਮੈਜੋਰਟੀ ਹੈ।
ਹਾਂਜੀ, ਮਾਲਵੇ ਵਿੱਚ ਸਾਡੀ ਆਪਣੀ ਮੈਜੋਰਿਟੀ ਆ ਔਰ ਦੁਆਬੇ ਵਿੱਚ ਵੀ ਸਾਡੀ ਮੈਜੋਰਿਟੀ ਆ। ਇਸ ਕਰਕੇ ਕੁਝ ਗਰੀਬ ਲੋਕ ਆ, ਨਹੀਂ ਖੜੇ ਹੋ ਸਕਦੇ ਆ। ਅਸੀਂ ਵੀ ਗਰੀਬ ਘਰਾਂ ਦੇ ਵਿੱਚੋਂ ਆਏ। ਮੈਂ ਜਿਹੜਾ ਸਫਾਈ ਸੇਵਕ ਦਾ ਬੇਟਾ ਆ। ਸਾਡੇ ਜਿਹੜੇ ਮਾਪੇ ਆ, ਉਹ ਅੱਜ ਵੀ ਸਫਾਈ ਸੇਵਕ ਦਾ ਕੰਮ ਕਰ ਰਹੇ ਆ। ਜੋ ਮੇਰਾ ਪਰਿਵਾਰ ਆ, ਉਹ ਸਾਰਾ ਹੀ ਸਫਾਈ ਸੇਵਕ ਆ। ਔਰ ਮੈਂ ਚਾਹੁੰਦਾ ਕਿ ਸਾਡੀ ਜਿਹੜੀ ਸਫਾਈ ਸੇਵਕਾਂ ਦੀ ਜਿਹੜੀ ਆਵਾਜ਼ ਆ, ਉਹਨੂੰ ਸੈਂਟਰ ਵਿੱਚ ਲੈ ਕੇ ਜਾਵਾਂ। ਮਜ਼ਦੂਰਾਂ ਦੀ ਜਿਹੜੀ ਮੰਗ ਆ, ਦੇਖੋ ਮਜ਼ਦੂਰਾਂ ਦੀ ਮੰਗ ਕੀ ਆ? ਗਰੀਬ ਨੂੰ ਰੋਟੀ ਰੋਜੀ ਦੀ ਲੋੜ ਹੈ। ਜੇ ਰੋਟੀ ਰੋਜੀ ਇੱਥੇ ਦੇਸ਼ ਦੇ ਵਿੱਚ ਮਿਲੂਗੀ ਤਾਂ ਸਾਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਣੀ ਹੈ।
ਫਰੀਦਕੋਟ ਸੀਟ ਦੇ ਉੱਤੇ ਜਿੱਥੇ ਮੈਂ ਗੱਲ ਕਰਾਂ, ਇੱਕ ਪਾਸੇ ਹੰਸਰਾਜ ਹੰਸ, ਦੂਜੇ ਪਾਸੇ ਕਰਮਜੀਤ ਅਨਮੋਲ ਤੇ ਕਾਂਗਰਸ ਵੱਲੋਂ ਸਾਹੋਕੇ ਤੇ ਅਕਾਲੀ ਦਲ ਵੱਲੋਂ ਰਾਜਵਿੰਦਰ ਸਿੰਘ, ਜਿਹੜੇ ਕਿ ਆਪਾਂ ਕਹਿ ਸਕਦੇ ਹੈਗੇ ਕਿ ਨਾਮੀ ਬੰਦੇ ਹੈਗੇ ਨੇ, ਉਹਨਾਂ ਦੇ ਵਿੱਚ ਹੀ ਸਾਡਾ ਵੀਰ ਜਿਹੜਾ ਹੈਗਾ ਇਹ ਇੱਕ ਸਫਾਈ ਸੇਵਕ, ਜੀ ਹਾਂ ਬਿਲਕੁਲ, ਇੱਥੇ ਬੜੀ ਗੌਰ ਕਰਨ ਵਾਲੀ ਗੱਲ ਹੈਗੀ ਹੈ ਕਿ ਇੱਕ ਸਫਾਈ ਸੇਵਕ ਦਾ ਲੜਕਾ ਹੈਗਾ ਜਿਹੜਾ ਕਿ ਫਰੀਦਕੋਟ ਹਲਕੇ ਤੋਂ ਚੁਣਾਵ ਲੜ ਰਿਹਾ। ਸਭ ਤੋਂ ਵੱਡੀ ਗੱਲ, ਤੁਹਾਡਾ ਮੁਕਾਬਲਾ ਜਿਹੜਾ ਇਸ ਵੇਲੇ ਹੋ ਰਿਹਾ ਦਿੱਗਜਾਂ ਨਾਲ ਹੋ ਰਿਹਾ।
ਬਿਲਕੁਲ ਸਰ, ਹੋ ਰਿਹਾ ਜੀ।
ਕੀ ਕਹੋਗੇ? ਦੋ ਸਿੰਗਰ ਹੈਗੇ ਨੇ, ਇੱਕ ਕਾਂਗਰਸ ਦਾ ਨਾਮੀ ਹੈਗਾ ਉਮੀਦਵਾਰ, ਦੂਜੇ ਪਾਸੇ ਜੇ ਆਪਾਂ ਅਕਾਲੀ ਦੀ ਗੱਲ ਕਰੀਏ ਤਾਂ ਅਕਾਲੀ ਦਲ ਦਾ ਜਿਹੜਾ ਰਾਜਵਿੰਦਰ ਸਿੰਘ ਹੈਗਾ, ਉਹਦਾ ਫਾਦਰ ਜਿਹੜਾ ਹੈਗਾ ਪਹਿਲਾਂ ਤਿੰਨ ਵਾਰੀ ਜਿਹੜਾ ਹੈਗਾ ਐਮਐਲਏ ਰਹਿ ਚੁੱਕਿਆ ਹੈਗਾ, ਉਹਦਾ ਨਾਨਾ ਜਿਹੜਾ ਹੈਗਾ ਉਹ ਮੰਤਰੀ ਰਹਿ ਚੁੱਕਿਆ ਹੈਗਾ। ਕੀ ਕਹੋਗੇ?
ਸਰ, ਉਹ ਸਰਮਾਏਦਾਰ ਪਾਰਟੀ ਹੈ, ਮੈਂ ਅੱਗੇ ਵੀ ਗੱਲ ਕੀਤੀ ਉਹਨਾਂ ਦਾ। ਮੈਂ ਤਾਂ ਇੱਕ ਗਰੀਬ ਪਰਿਵਾਰ ਚੋਂ ਉੱਠ ਕੇ ਸਾਡੇ ਮਜ਼ਦੂਰ ਜਿਹੜੀ ਐਸਸੀ ਸਮਾਜ ਆ ਜਾਂ ਮਤਲਬ ਜਿਹੜੇ ਜਨਰਲ ਸਮਾਜ ਦੇ ਵਿੱਚ ਜਿਹੜੇ ਮਜ਼ਦੂਰ, ਜਿਹੜੇ ਗਰੀਬ ਕਿਸਾਨ ਆਉਂਦੇ ਆ, ਮੈਂ ਤਾਂ ਉਹਨਾਂ ਦੀ ਮੰਗਾਂ ਨੂੰ ਲੈ ਕੇ ਜਾਣਾ ਆ ਔਰ ਉਹ ਆਵਾਜ਼ ਪਾਰਲੀਮੈਂਟ ਵਿੱਚ ਜਿਹੜੀ ਆ ਉਹਨੂੰ ਆਵਾਜ਼ ਉਠਾਵਾਂਗੇ। ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਪਹਿਲਾਂ ਤੋਂ ਵੀ ਗਰੀਬ ਵਰਕਰ ਦੀ ਪਾਰਟੀ ਹੈ। ਸਾਡੇ ਕੋਲ ਇੰਨਾ ਪੈਸਾ ਹੈ ਨਹੀਂ, ਅਸੀਂ ਤਾਂ ਮਤਲਬ ਗਰੀਬ ਆ, ਲੇਕਿਨ ਅਸੀਂ ਇਹਨਾਂ ਦਾ ਮੁਕਾਬਲਾ ਕਰਨ ਲਈ ਤਿਆਰ ਆ। ਮੈਂ ਲੋਕਾਂ ਨੂੰ ਅਪੀਲ ਕਰਦਾ, ਜਿਹੜੇ ਇੱਥੇ ਦੇ ਵੋਟਰ ਸਾਥੀ ਆ, ਆਪਣਾ ਕੈਂਡੀਡੇਟ ਚੁਣਨ ਔਰ ਵਧੀਆ ਕੈਂਡੀਡੇਟ ਜਿਹੜਾ ਆ, ਤੁਸੀਂ ਜੇ ਸਾਨੂੰ ਮੌਕਾ ਦਿਓਗੇ ਤੇ ਤੁਹਾਡੀ ਜਿਹੜੀ ਆਵਾਜ਼ ਆ ਉਸ ਪਾਰਲੀਮੈਂਟ ਵਿੱਚ ਲੈ ਕੇ ਜਾਵਾਂਗੇ।
ਬਿਲਕੁਲ ਜੀ, ਇਹ ਸਨ ਕੱਟਦੀ ਸੀ, ਕੱਟਦੀ। ਸੋ ਜਿੱਥੇ ਗੱਲ ਕਰ ਰਹੇ ਸੀਗੇ ਕਿ ਸਫਾਈ ਸੇਵਕ ਦਾ ਬੇਟਾ ਹੈਗਾ ਔਰ ਫਰੀਦਕੋਟ ਦੇ ਵਿੱਚ ਤੁਹਾਨੂੰ ਪਹਿਲਾਂ ਮੈਂ ਦੱਸ ਰਿਹਾ ਹੈਗਾ ਕਿਸ ਤਰੀਕੇ ਨਾਲ ਇਹ ਪਾਰਟੀ ਦੇ ਜਿਹੜੇ ਵਰਕਰ ਹੈਗੇ ਨੇ ਖੜੇ ਨੇ ਔਰ ਇਹ ਸਾਰੇ ਜਿਹੜੇ ਹੈਗੇ ਨੇ ਮਜ਼ਦੂਰ ਤਬਕੇ ਤੋਂ ਜਿਹੜਾ ਹੈਗਾ ਇਸ ਵੇਲੇ ਇੱਥੇ ਮੋਗੇ ਪਹੁੰਚੇ ਨੇ ਔਰ ਚੁਣਾਵ ਪ੍ਰਚਾਰ ਕਰ ਰਹੇ। ਚੁਣਾਵ ਪ੍ਰਚਾਰ ਸ਼ੁਰੂ ਕੀਤਾ ਹੈਗਾ ਜੀ, ਕੀ ਕਹੋਗੇ?
ਚੁਣਾਵ ਪ੍ਰਚਾਰ ਅਸੀਂ ਜੀ ਲੋਕਾਂ ਦੀਆਂ ਮੁੱਖ ਮੰਗਾਂ ਲੈ ਕੇ ਕੀਤਾ ਜੀ, ਜਿਹੜੀ ਕਿ ਸਾਡੀ ਗਰੀਬ ਤਬਕੇ ਦੀ ਗੱਲ ਹੀ ਨਹੀਂ ਪਹੁੰਚਦੀ। ਇੱਥੋਂ ਜਿੱਤ ਕੇ ਕੋਈ ਵੀ ਕੈਂਡੀਡੇਟ ਚਲਿਆ ਜਾਂਦਾ ਸਰਮਾਏਦਾਰ ਪਾਰਟੀਆਂ ਵਾਲੇ। ਹੁਣ ਦੇਖੋ, ਸਾਡੇ ਨਾਲ ਸਾਰਾ ਸਰਮਾਏਦਾਰ ਪਾਰਟੀਆਂ ਦਾ ਮੁਕਾਬਲਾ ਜੀ। ਉਹਨਾਂ ਵਿੱਚੋਂ ਸਾਨੂੰ ਪਤਾ ਵੀ ਲੋਕਾਂ ਨੇ ਵੋਟ ਪਾ ਕੇ ਉਹਨਾਂ ਨੂੰ ਕਿਸੇ ਨਾ ਕਿਸੇ ਨੂੰ ਭੇਜ ਦੇਣਾ ਤੇ ਸਾਡੀ ਗੱਲ ਨਹੀਂ ਪਹੁੰਚਾਉਣੀ ਅਸੀਂ।
ਸ਼ੰਕਰ ਤੋਂ ਇੱਥੇ ਪਹੁੰਚੇ ਤੁਸੀਂ ਮੋਗੇ ਫਰੀਦਕੋਟ ਹਲਕੇ ਦੇ ਵਿੱਚ, ਕਿੱਦਾਂ ਲੱਗਦਾ ਸ਼ੰਕਰ ਤੋਂ ਇੱਥੇ ਆ ਕੇ ਜਦੋਂ ਚੁਣਾਵ ਲੜਦਾ ਹੈ?
ਬਹੁਤ ਵਧੀਆ ਲੱਗਦਾ ਜੀ।
ਬਹੁਤ ਵਧੀਆ ਲੱਗਦਾ, ਕੀ ਵਧੀਆ ਲੱਗਦਾ?
ਵੀ ਜੇ ਗਰੀਬ ਲੋਕ ਆ ਤੇ ਸੁਣੀ ਜਾਊਗੀ ਤੇ ਚੰਗੀ ਗੱਲ ਹੈ, ਜੇ ਤਕੜਾ ਕੋਈ ਐਮਪੀ ਬਣ ਕੇ ਚਲਾ ਗਿਆ, ਉਹਨੇ ਸੁਣਨੀ ਤਾਂ ਹੈ ਨਹੀਂ ਕਿਸੇ ਦੀ।
ਤੁਹਾਡੇ ਮੁਕਾਬਲੇ ਬੜੇ ਤਕੜੇ ਬੰਦੇ ਹੈਗੇ ਨੇ, ਕਿਵੇਂ ਉਹਨਾਂ ਨੂੰ ਬੀਟ ਕਰੋਗੇ?
ਤਕੜੇ ਰਹਿਣਗੇ। ਜਿੱਤਾਂਗੇ ਜੀ ਅਸੀਂ।
ਜਿੱਤੋਗੇ?
ਹਾਂਜੀ।
ਇਹਨਾਂ ਦਾ ਕਹਿਣਾ ਹੈਗਾ ਕਿ ਅਸੀਂ ਪੂਰਾ ਡਟ ਕੇ ਮੁਕਾਬਲਾ ਕਰਾਂਗੇ ਔਰ ਸਾਰੀ ਲੇਬਰ ਜਿੰਨੀ ਵੀ ਇੱਥੋਂ ਦੀ ਹੈਗੀ ਆ, ਮਜ਼ਦੂਰ ਤਬਕਾ ਹੈਗਾ, ਸਾਰਾ ਤੁਹਾਡੇ ਨਾਲ ਆਏਗਾ।
ਸਾਡੀ ਜਿੱਤ ਯਕੀਨੀ ਆ ਜੀ, ਅਸੀਂ 100% ਜਿੱਤਾਂਗੇ ਤੇ ਹਰ ਘਰ ਦਾ ਮੁੱਦਾ ਅਸੀਂ ਪਹੁੰਚਾਵਾਂਗੇ। ਅਸੀਂ ਕੋਸ਼ਿਸ਼ ਕਰਾਂਗੇ, ਜਿਹੜਾ 75 ਸਾਲ ਤੋਂ ਅਸੀਂ ਪਿੱਛੇ ਜਾ ਰਹੇ ਹਾਂ, ਸਾਡਾ ਮੁਲਕ ਨੂੰ ਕੋਈ ਸਾਡੀ ਵਾਗਡੋਰ ਹੈ ਨਹੀਂ ਗੀ। ਇਹ ਸਰਮਾਏਦਾਰ ਪਾਰਟੀਆਂ ਜਿੱਤ ਜਾਂਦੀਆਂ ਤੇ ਜਿੱਤ ਕੇ ਕਿਸੇ ਦੀ ਸੁਣਵਾਈ ਨਹੀਂ ਕਰਦੀਆਂ ਗੀਆਂ।
ਬਿਲਕੁਲ, ਸਰਮਾਏਦਾਰ ਪਾਰਟੀਆਂ ਜਿੱਤ ਜਾਂਦੀਆਂ ਹੈਗੀਆਂ ਪਰ ਕਿਸੇ ਦੀ ਸੁਣਵਾਈ ਨਹੀਂ ਕਰਦੀਆਂ ਹੈਗੀਆਂ। ਫਰੀਦਕੋਟ ਦੇ ਮੇਨ ਕਿਹੜੇ ਕਿਹੜੇ ਮੁੱਦੇ ਲਿੱਤੇ ਹੈਗੇ ਜਿਹੜੇ ਕਿ ਤੁਸੀਂ ਜਿਨ੍ਹਾਂ ਨੂੰ ਮੁੱਖ ਰੱਖ ਕੇ ਜਿਹੜਾ ਹੈਗਾ ਫਰੀਦਕੋਟ ਦੇ ਵਿੱਚ ਚੁਣਾਵ ਲੜ ਰਹੇ ਹੋ?
ਸਭ ਤੋਂ ਪਹਿਲਾ ਮੁੱਦਾ ਹੈਗਾ ਜੀ ਸਿੱਖਿਆ ਦਾ। ਸਿੱਖਿਆ ਸੁਧਾਰ ਢੰਗ ਲਾਇਆ ਜਾਊਗਾ ਔਰ ਜਿਹੜੇ ਸਫਾਈ ਸੇਵਕ ਨੇ, ਸਫਾਈ ਸੇਵਕਾਂ ਨੂੰ ਜਿਹੜੀ ਸਰਕਾਰਾਂ ਪੱਕੀਆਂ ਨਹੀਂ ਕਰ ਰਹੀਆਂ, ਉਹਨਾਂ ਨੂੰ ਪੱਕਾ ਕੀਤਾ ਜਾਊਗਾ, ਇਹ ਆਵਾਜ਼ ਉਠਾਈ ਜਾਊਗੀ। ਔਰ ਨਰੇਗਾ ਜਿਹੜਾ ਮਨਰੇਗਾ ਜਿਹੜਾ ਸੈਂਟਰ ਵਿੱਚ ਚਲਾਇਆ ਆ, ਉਹਦੇ ਵਿੱਚ ਉਹਨਾਂ 100 ਦਿਨ ਦਾ ਜਿਹੜਾ ਰੁਜ਼ਗਾਰ ਚਲਾਇਆ, ਉਸ ਨੂੰ ਮਤਲਬ 200 ਦਿਨ ਉਹ ਕਵਾਂਗੇ ਸੈਂਟਰ ਵਿੱਚ ਕਿ 200 ਦਿਨ ਕੀਤਾ ਜਾਵੇ ਤਾਂ ਉਹਨਾਂ ਦੀ ਜਿਹੜੀ ਦਿਹਾੜੀ ਆ, ਮੁੰਨੀਆਂ ਉਹਨਾਂ ਦੀ ਜਿਹੜੀ ਦਿਹਾੜੀ ਵਧੀਆ ਕੀਤੀ ਜਾਵੇ, ਜਿਹੜੇ ਉਹ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਣ।
ਬਿਲਕੁਲ, ਮਨਰੇਗਾ ਦਾ ਸਭ ਤੋਂ ਵੱਡਾ ਮੁੱਦਾ ਜਿਹੜਾ ਇਸ ਵੇਲੇ ਸਾਡੇ ਪੰਜਾਬ ਦੀ ਨਹੀਂ ਮੈਂ ਗੱਲ ਕਰਾਂ, ਪੂਰੇ ਇੰਡੀਆ ਦੇ ਵਿੱਚ ਮਨਰੇਗਾ ਦਾ ਮੁੱਦਾ ਜਿਹੜਾ ਹੈਗਾ ਸਭ ਤੋਂ ਵੱਡਾ ਮੁੱਦਾ ਹੈਗਾ ਔਰ ਉਸ ਮੁੱਦੇ ਨੂੰ ਲੈ ਕੇ ਜਿਹੜੀ ਇਹਨਾਂ ਵੱਲੋਂ ਚੋਣ ਮੁਹਿੰਮ ਸ਼ੁਰੂ ਕੀਤੀ ਗਈ ਹੈਗੀ ਹੈ। ਚੋਣ ਮੁਹਿੰਮ ਮਨਰੇਗਾ ਨੂੰ ਲੈ ਕੇ ਸ਼ੁਰੂ ਕੀਤੀ ਗਈ ਹੈਗੀ ਹੈ, ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੂੰ ਚੱਕਣਾ ਹੈਗਾ।
ਹਾਂਜੀ, ਸਭ ਤੋਂ ਸਾਡਾ ਫੋਕਸ ਹੈ ਐਜੂਕੇਸ਼ਨ ਔਰ ਪੰਜਾਬ ਸਰਕਾਰ ਨੇ ਜਿਹੜੀਆਂ ਸਿਹਤ ਸਹੂਲਤਾਂ ਉਹ ਬਹੁਤੀਆਂ ਚੰਗੀਆਂ ਨਹੀਂ ਗੀਆਂ। ਜਿੱਥੇ ਵੀ ਹਸਪਤਾਲਾਂ ਵਿੱਚ ਸਾਡੇ ਗਰੀਬ ਲੋਕ ਜਾਂਦੇ ਆ ਮਰੀਜ਼, ਉੱਥੇ ਕੋਈ ਉਹਨਾਂ ਦੀ ਦੇਖ ਰੇਖ ਨਹੀਂ ਹੋ ਰਹੀ। ਸਰਕਾਰ ਲੱਛੇਦਾਰ ਭਾਸ਼ਣ ਦਿੰਦੀ ਥੱਕਦੀ ਨਹੀਂ ਕਿ ਅਸੀਂ ਤੁਹਾਡੇ ਗਰੀਬ ਬੱਚਿਆਂ ਦੀ ਮੁਫਤ ਇਲਾਜ ਜੋ ਵੀ ਹੈ, ਐਕਸਰੇ ਵਗੈਰਾ ਤੇ ਮੁਫਤ ਇਲਾਜ ਦਵਾਈਆਂ ਦਿਆਂਗੇ, ਪਰ ਉਹ ਕਿਤੇ ਨਹੀਂ ਦਿੱਤੀਆਂ ਜਾ ਰਹੀਆਂ। ਬਾਕੀ ਰਹਿ ਗਈ ਜੀ ਜਿਹੜੀ ਨਰੇਗਾ ਦੀ ਗੱਲ ਹੈ, ਨਰੇਗਾ ਨੂੰ ਅਸੀਂ 100 ਦਿਨ ਦਾ ਰੁਜ਼ਗਾਰ ਹੈ ਜਿਹੜਾ ਉਹ ਬਹੁਤ ਘੱਟ ਹੈ। ਉਹਨਾਂ ਨੂੰ 100 200 ਦਿਨ ਦਾ ਰੁਜ਼ਗਾਰ ਜਿਹੜਾ ਉਹ ਦਿੱਤਾ ਜਾਵੇ ਤਾਂ ਕਿ ਉਹ ਵੀ ਰੈਗੂਲਰ। ਇਹਨਾਂ ਦੀ ਜਿਹੜੀ ਵੇਤਨਮਾਨ ਹੈ ਉਹ 18,000 ਰੁਪਏ ਤੋਂ ਕਮ ਨਹੀਂ ਹੋਣੀ ਚਾਹੀਦੀ ਤੇ ਰੈਗੂਲਰ ਇਹਨਾਂ ਨੂੰ ਕੰਮ ਦਿੱਤਾ ਜਾਵੇ। ਜਿਹੜੀਆਂ ਸਾਡੀਆਂ ਵਿਦੇਸ਼ਾਂ ਨੂੰ ਨੌਜਵਾਨ ਭੱਜਦੇ ਆ, ਉਹਨਾਂ ਨੂੰ ਇੱਥੇ ਹੀ ਫੈਕਟਰੀਆਂ ਵਗੈਰਾ ਲਾ ਕੇ ਦਿੱਤੀਆਂ ਜਾਣ ਤਾਂ ਕਿ ਉਹ ਵਿਦੇਸ਼ਾਂ ਵਿੱਚ ਨਾ ਜਾਣ ਅਤੇ ਆਪਦਾ ਜਿਹੜਾ ਰੁਜ਼ਗਾਰ ਆ ਉਹ ਪੰਜਾਬ ਦੇ ਵਿੱਚ ਕਮਾਉਣ। ਇਹ ਸਾਡੀ ਮੁੱਖ ਮੁੱਦੇ ਹਨ ਜੀ। ਫਿਰ ਔਰਤਾਂ ਦੀ ਜਿਹੜੀ ਬਰਾਬਰੀ ਹੈ ਜੀ, ਔਰਤਾਂ ਨੂੰ ਜੇ ਦੇਸ਼ ਨੂੰ ਅੱਗੇ ਵਿਕਾਸ ਵੱਲ ਲਿਜਾਣਾ ਤਾਂ ਔਰਤਾਂ ਨੂੰ ਫ੍ਰੀ ਐਜੂਕੇਸ਼ਨ ਦੇਣਾ ਜ਼ਰੂਰੀ ਹੈ।
ਡਾਕਟਰ ਅੰਬੇਦਕਰ ਭੀਮ ਰਾਓ ਜੀ ਨੇ ਕਿਹਾ ਸੀ ਕਿ ਔਰਤਾਂ ਨੂੰ ਜੋ ਮੈਂ ਬਰਾਬਰੀ ਦਾ ਐਕਟ ਬਣਾਇਆ ਹੈ, ਉਹ ਔਰਤਾਂ ਤੇ ਲਾਗੂ ਕੀਤਾ ਜਾਵੇ। ਜਿਹੜੀ ਇਹਨਾਂ ਨੇ ਔਰਤਾਂ ਨੂੰ ਇਹਨਾਂ ਪਾਰਟੀਆਂ ਨੇ ਆਪਣਾ ਟਿਕਟਾਂ ਦਿੱਤੀਆਂ ਜੀ, ਉਹ ਟਿਕਟਾਂ ਦੇ ਵਿੱਚ ਔਰਤਾਂ ਦੀ ਕਿਤੇ ਵੀ ਇਹਨਾਂ ਨੇ ਕੋਈ ਔਰਤ ਵਗੈਰਾ ਨਹੀਂ ਉਤਾਰੀਆਂ, ਕਿਉਂਕਿ ਉਹਨਾਂ ਦੀ ਵੀ ਭੂਮਿਕਾ ਬਣਦੀ ਹੈ ਕਿ ਉਹ ਐਮਪੀ ਦੇ ਇਲੈਕਸ਼ਨ ਵਿੱਚ ਔਰਤਾਂ ਨੂੰ ਵੀ ਟਿਕਟਾਂ ਦਿੰਦੇ।
ਪਰ ਜਿੱਥੇ ਤੁਸੀਂ ਗੱਲ ਕਰ ਰਹੇ ਹੋ ਨਾ ਔਰਤਾਂ ਦੀ, ਔਰਤਾਂ ਨੂੰ ਕਾਂਗਰਸ ਵੱਲੋਂ ਦੋ ਉਮੀਦਵਾਰ ਤਾਂ ਜਿਹੜੇ ਕੱਲ੍ਹ ਹੀ ਡਿਕਲੇਅਰ ਕੀਤੇ ਗਏ ਨੇ, ਇੱਕ ਫਰੀਦਕੋਟ ਤੋਂ ਤੇ ਇੱਕ ਹੁਸ਼ਿਆਰਪੁਰ ਤੋਂ।
ਇਹ ਦੇਖੋ ਜੀ, ਜਦੋਂ ਆਮ ਟੀਵੀ ਦੇ ਵਿੱਚ ਇਹਨਾਂ ਤੋਂ ਸਵਾਲ ਪੁੱਛੇ ਗਏ ਆ, ਉਦੋਂ ਇਹਨਾਂ ਨੇ ਉਹ ਉਮੀਦਵਾਰ ਉਤਾਰੇ ਆ। ਸਾਡੀ ਪਾਰਟੀ ਦਾ ਅਸੀਂ ਇੱਕ ਔਰਤ ਫਿਰੋਜ਼ਪੁਰ ਤੋਂ ਉਤਾਰੀ ਆ, ਇੱਕ ਅਸੀਂ ਕੈਂਡੀਡੇਟ ਜਿਹੜਾ ਹੁਸ਼ਿਆਰਪੁਰ ਤੋਂ ਉਤਾਰਿਆ, ਇੱਕ ਜਲੰਧਰ, ਇੱਕ ਜੀ ਲੋਕ ਸਭਾ ਫਰੀਦਕੋਟ ਤੋਂ ਉਤਾਰਿਆ।
ਤੁਸੀਂ ਕਿੰਨੀਆਂ ਔਰਤਾਂ ਨੂੰ ਮੈਦਾਨ 'ਚ ਉਤਾਰਿਆ ਹੈ?
ਸਾਡੇ ਕੋਲ ਜੀ ਇੱਕੋ ਔਰਤ ਦੀ ਐਪਲੀਕੇਸ਼ਨ ਆਈ ਸੀ ਤੇ ਅਸੀਂ ਉਹਨਾਂ ਨੂੰ ਟਿਕਟ ਦੇ ਦਿੱਤੀ ਹੈ।
ਬਿਲਕੁਲ ਜੀ, ਇਹਨਾਂ ਕੋਲ ਇੱਕ ਔਰਤ ਦੀ ਐਪਲੀਕੇਸ਼ਨ ਆਈ ਸੀਗੀ ਔਰ ਉਸ ਔਰਤ ਨੂੰ ਇਹਨਾਂ ਨੇ ਜਿਹੜਾ ਹੈਗਾ ਚੁਣਾਵ ਮੈਦਾਨ ਦੇ ਵਿੱਚ ਉਤਾਰਿਆ। ਮੈਂ ਤਾਂ ਹੁਣ ਭਾਈ ਸਾਹਿਬ ਖੜੇ ਨੇ, ਗੱਲ ਕਰਦੇ ਇਹਨਾਂ ਨਾਲ। ਇਹਨਾਂ ਨੇ ਮੇਨ ਮੁੱਦਾ ਦੱਸਿਆ ਹੈਗਾ ਬੇਰੋਜ਼ਗਾਰੀ, ਸਿੱਖਿਆ, ਮਨਰੇਗਾ ਦਾ। ਤੁਸੀਂ ਕੀ ਸੋਚਦੇ ਹੋ ਉਹਨਾਂ ਮੁੱਦਿਆਂ ਬਾਰੇ?
ਦੇਖੋ ਜੀ, ਜਿਹੜੇ ਵੀ ਪਿੰਡਾਂ ਦੇ ਵਿੱਚ ਇਹਨਾਂ ਨੇ ਜਦੋਂ ਦੀ ਇਹ ਸਰਕਾਰ ਆਈ ਹੈ, ਮਨਰੇਗਾ ਦਾ ਕੰਮ ਕਿਸੇ ਦੇ 15 ਦਿਨ ਚੱਲੇ, ਕਿਸੇ ਦੇ 20 ਦਿਨ ਚੱਲੇ ਆ। ਪਹਿਲੀ ਤਾਂ ਗੱਲ ਹੁਣ ਇਹਨਾਂ ਦੇ ਪੈਸੇ ਹੀ ਬਹੁਤ ਜ਼ਿਆਦਾ ਲੇਟ ਆਏ ਆ। ਮੈਂ ਬੇਨਤੀ ਕਰਦਾ ਇਹ ਵੀ ਜਿਹੜਾ ਮਨਰੇਗਾ ਦਾ ਕੰਮ ਹੈ ਬਹੁਤ ਜ਼ਿਆਦਾ ਘੱਟ ਚੱਲਦਾ। ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਇਹ ਮੁੱਦੇ ਲੈ ਕੇ ਜਾਊਗੀ ਪਾਰਲੀਮੈਂਟ ਦੇ ਵਿੱਚ ਵੀ ਜਿਹੜਾ ਮਨਰੇਗਾ ਦਾ ਕੰਮ ਹੈ, ਪੂਰੀ 500 ਰੁਪਈਆ ਦਿਹਾੜੀ ਹੋਣੀ ਚਾਹੀਦੀ ਹੈ ਤੇ 200 ਦਿਨ ਇਹਨਾਂ ਨੂੰ ਕੰਮ ਦਾ ਚਾਹੀਦਾ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਜਿਹੜੇ ਮੇਰੇ ਭਾਈਚਾਰੇ ਆ, ਜਿੰਨੇ ਵੀ ਆ ਗਰੀਬ ਤਬਕਾ, ਡੈਮੋਕ੍ਰੇਟ ਭਾਰਤੀਆ ਸਮਾਜ ਪਾਰਟੀ ਨਾਲ ਰਲੋ, ਵੋਟਾਂ ਪਾਓ ਕਿ ਜਿਹੜੀ ਆਪਣੀ ਗੱਲ ਜਿਹੜੀ ਤਾਂਹ ਤੱਕ ਲੈ ਕੇ ਜਾਇਆ ਜਾਵੇ। ਕਿਉਂਕਿ ਜਦੋਂ ਦਾ ਵੀ ਇਹ ਜਿੰਨਾ ਵੀ ਇਹ ਸਰਕਾਰ ਬਣੀ, ਇਹਨਾਂ ਨੇ ਬਹੁਤ ਜ਼ਿਆਦਾ ਕੰਮ ਘੱਟ ਚਲਾਏ ਆ। ਜਿਹੜੇ ਵੀ ਪਿੰਡਾਂ ਦੇ ਵਿੱਚ ਜਾਂਦੇ ਆ, ਬਹੁਤ ਜ਼ਿਆਦਾ ਮੁਸੀਬਤ ਇਹੀ ਆ ਰਹੀ ਹੈ ਵੀ ਸਾਡੇ ਮਨਰੇਗਾ ਦਾ ਕੰਮ ਘੱਟ ਚੱਲ ਰਿਹਾ। ਜਿਹੜਾ ਜੰਗਲਾਤ ਮਹਿਕਮਾ ਹੈ, ਥੋੜੇ ਬਹੁਤੇ ਬੰਦੇ 10-20 ਲਾਉਂਦਾ, ਉਹਨੇ 10-20 ਬੰਦੇ 10 ਲੱਗੇ ਆ ਤੇ 50 ਜਾਂ 100 ਘਰੇ ਬੈਠੇ ਆ।
ਬਿਲਕੁਲ ਜੀ, ਕਾਫੀ ਸਾਰੇ ਮਜ਼ਦੂਰ ਜਿਹੜੇ ਹੈਗੇ ਨੇ ਘਰਾਂ 'ਚ ਬੈਠੇ ਨੇ ਔਰ ਉਹਨਾਂ ਨੂੰ ਰੋਜ਼ਗਾਰ ਨਹੀਂ ਮਿਲਦਾਗਾ। ਸੋ ਐਤਕੀ ਜਿਹੜਾ ਹੈਗਾ ਹੁਣ ਆਪਾਂ ਦੇਖਾਂਗੇ ਕਿ ਕਿਸ ਤਰੀਕੇ ਨਾਲ ਜਿਹੜਾ ਹੈਗਾ ਪ੍ਰੇਮ ਕੁਮਾਰ ਜੀ ਜਿਹੜੇ ਹੈਗੇ ਨੇ ਇਸ ਵੇਲੇ ਉਮੀਦਵਾਰ ਆਏ ਨੇ। ਤੇ ਪ੍ਰੇਮ ਕੁਮਾਰ ਜੀ, ਮੈਂ ਲਾਸਟ ਤੇ ਤੁਹਾਨੂੰ ਇਹ ਪੁੱਛਾਂਗਾ, ਤੁਸੀਂ ਵੋਟਰਾਂ ਨੂੰ ਕੀ ਇੱਕ ਅਪੀਲ ਕਰਨੀ ਚਾਹੁੰਦੇ ਹੋ?